ਸੜਕ ਤੇ ਦੌੜਦੇ ਦੁੱਧ ਦੇ ਟੈਂਕਰ ਤੇ ਡਿੱਗ ਗਿਆ ਸਫੈਦਾ, ਡਰਾਈਵਰ ਸਮੇਤ ਤਿੰਨ ਟੈਂਕਰ ਸਵਾਰ ਮਸਾਂ ਬਚੇ, ਇੱਕ ਫਾਇਰ ਜ਼ਖਮੀ। ਗੁਰਦਾਸਪੁਰ ਦੇ ਕਸਬਾ ਕਲਾਨੌਰ ਨੇੜੇ ਮੀਆਂਕੋਟ ਪਿੰਡ ਨੇੜੇ ਸੜਕ ਤੇ ਦੌੜਦੇ ਇੱਕ ਦੁੱਧ ਦੇ ਟੈਂਕਰ ਤੇ ਇੱਕਦਮ ਕਿਨਾਰੇ ਲੱਗਿਆ ਇੱਕ ਸਫੇਦਾ ਆ ਡਿੱਗਿਆ, ਜਿਸ ਕਾਰਨ ਟੈਂਕਰ ਕਾਫੀ ਨੁਕਸਾਨਿਆ ਗਿਆ ਹੈ। ਗਨੀਮਤ ਇਹ ਰਹੀ ਕਿ ਟੈਂਕਰ ਜ਼ਿਆਦਾ ਸਪੀਡ ਵਿੱਚ ਨਹੀਂ ਸੀ, ਇਸ ਕਾਰਨ ਡਰਾਈਵਰ ਵੱਲੋਂ ਟੈਂਕਰ ਤੁਰੰਤ ਕੰਟਰੋਲ ਕਰ ਲਿਆ ਗਿਆ ਤੇ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਫਿਰ ਵੀ ਟੈਂਕਰ ਵਿੱਚ ਸਵਾਰ ਇੱਕ ਵਿਅਕਤੀ ਦੇ ਕਾਫੀ ਸੱਟਾਂ ਲੱਗੀਆਂ ਹਨ, ਜਿਸ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਟੈਂਕਰ ਸਵਾਰ ਬਾਬਾ ਚਰਨਜੀਤ ਸਿੰਘ ਨੇ ਦੱਸਿਆ ਕਿ ਉਹ ਅਮੁਲ ਕੰਪਨੀ ਦਾ ਦੁੱਧ ਸੁਸਾਇਟੀਆਂ ਤੋਂ ਲੈ ਕੇ ਕੰਪਨੀ ਤੱਕ ਪਹੁੰਚਾਉਂਦੇ ਹਨ। ਅੱਜ ਵੀ ਬਟਾਲੇ ਤੋਂ ਉਹ ਦੁੱਧ ਚੁੱਕ ਕੇ ਗੁਰਦਾਸਪੁਰ ਵੱਲ ਨੂੰ ਆ ਰਹੇ ਸਨ ਕਿ ਰਸਤੇ ਅਚਾਨਕ ਸੜਕ ਤੇ ਲੱਗਿਆ ਇੱਕ ਸਫੈਦੇ ਦਾ ਦਰਖਤ ਭਾਰੀ ਬਾਰਿਸ਼ ਕਾਰਨ ਟੁੱਟ ਕੇ ਸੜਕ ਤੇ ਚੱਲ ਰਹੇ ਟੈਂਕਰ ਤੇ ਆ ਡਿੱਗਿਆ। ਉਹ ਟੈਂਕਰ ਚਲਾ ਰਿਹਾ ਡਰਾਈਵਰ ਤੇ ਇੱਕ ਹੋਰ ਉਹਨਾਂ ਦਾ ਸਾਥੀ ਵਲ ਵਲ ਬਚੇ, ਪਰ ਉਹਨਾਂ ਦੇ ਇੱਕ ਸਾਥੀ ਦੇ ਲੱਤ ਤੇ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉਹਨਾਂ ਕਿਹਾ ਕਿ ਇੱਕ ਹੋਰ ਸਫੈਦੇ ਦਾ ਦਰਖਤ ਜੋ ਸੁੱਕ ਗਿਆ ਹੈ ਤੇ ਡਿੱਗਣ ਵਾਲਾ ਹੈ। ਜੰਗਲਾਤ ਵਿਭਾਗ ਨੂੰ ਚਾਹੀਦਾ ਹੈ ਕਿ ਅਜਿਹੇ ਦਰਖਤਾਂ ਤੇ ਨਜ਼ਰ ਰੱਖੇ ਤੇ ਸਮੇਂ ਸਿਰ ਇਹਨਾਂ ਦੀ ਕਟਾਈ ਕਰਵਾਉਂਦਾ ਰਹੇ ਤਾਂ ਜੋ ਅਜਿਹੀਆਂ ਦੁਰਘਟਨਾਵਾਂ ਨਾ ਵਾਪਰ ਸਕਣ।
ਚੰਨਦੀਪ ਸਿੰਘ ਨਾਂ ਜੀ ਆਪਣਾ ਜੀ। ਭਾਣਾ ਇਹ ਜੀ ਗੱਡੀ ਆਉਂਦੇ ਸਿੱਧੇ ਲੈ ਕੇ ਨਾਲ ਤੁਹਾਡੇ। ਗੱਡੀ ਲੈ ਕੇ ਆਏ ਜੀ ਆਪਾਂ ਰੂਟ ਤੋਂ, ਮਤਲਬ ਕਿ ਦੁੱਧ ਚੁੱਕਦੇ ਆ ਪਿੰਡਾਂ ਚੋਂ ਜੀ। ਆ ਹੁਣ ਮਗਰਲੇ ਪਿੰਡ ਚੋਂ ਚੁੱਕ ਕੇ ਆਏ ਦਾਲੋਂ ਲਾਗੋਂ।
ਰੋਡ ਕਿਹੜਾ ਹੈ?
ਇਹ ਰੋਡ ਮੀਆਂ ਕੋਟ ਆ, ਡੇਰਾ ਕਲਾਨੌਰ ਵਾਲਾ, ਕਲਾਨੌਰ ਰੋਡ ਆ ਜੀ। ਤੇ ਆਪਣੇ ਸਿੰਘ ਆ ਰਹੇ ਮਗਰ ਦੀ ਕਿ ਅਜੇ ਵੇਖਿਆ ਹੀ ਉੱਤੇ ਕਿ ਇੱਕ ਡਿੱਗਿਆ ਵਾ ਬਰਛਾ ਆ। ਉਹ ਜਦੋਂ ਡਿੱਗਿਆ ਤਾਂ ਨਾਲ ਹੀ ਮਤਲਬ ਕਿ ਬ੍ਰੇਕ ਮਾਰੀ ਆ ਤੇ ਦੂਜਾ ਵੀ ਆਣ ਡਿੱਗਿਆ ਉੱਤੇ। ਇਹ ਕਰਕੇ ਥੋੜਾ ਜਿਹਾ ਬਚਾਅ ਹੋ ਗਿਆ। ਬਾਕੀ ਇਹ ਕਿ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ, ਸਰਕਾਰ ਅੱਗੇ ਕਿ ਥੋੜਾ ਜਿਹਾ ਵੇਖਿਆ ਕਰੋ ਕਮ ਸੇ ਕਮ, ਹੋਰ ਵੀ ਜੀ ਜੰਤ ਜਾਂਦੇ ਨੇ, ਨਿਆਣੇ ਜਾਂਦੇ ਨੇ, ਜੇ ਕਿਸੇ ਦਾ ਕੱਲ ਨੂੰ ਹੋਰ ਨੁਕਸਾਨ ਹੋ ਜੇ ਫਿਰ। ਮਤਲਬ ਕਿ ਅੱਜ ਤੇ ਜੀ ਤਿੰਨ ਵੱਜ ਗਏ ਨੇ, ਆ ਵਿੱਚੋਂ ਮਸਾਂ ਕੱਢਿਆ ਵਾ ਸਿੰਘ ਜੀ ਆਪਣਾ ਨਾਲ ਦਾ।
ਕੋਈ ਸੱਟ ਤੇ ਨਹੀਂ ਲੱਗੀ ਕਿਸੇ ਤੋਂ ਤੁਹਾਡੇ, ਕਿਸੇ ਬੰਦੇ ਦੇ ਨਾਲ?
ਇੱਕ ਲੱਗੀ ਆ ਜੀ, ਉਹ ਸੀਰੀਅਸ ਆ, ਉਹ ਲੈ ਕੇ ਗਏ ਆ, ਉਹਨੂੰ ਲੱਤ ਨੂੰ ਜ਼ਿਆਦਾ ਸੱਟ ਲੱਗੀ ਆ, ਉਹਦਾ ਐਕਸਰੇ ਕਰਾਉਣ ਗਏ ਆ ਜੀ ਹੁਣ।
ਇਹ ਦਰਖਤ ਯਕਦਮ ਡਿੱਗਾ ਜੀ?
ਦਰਖਤ ਯਕਦਮ ਡਿੱਗ ਗਿਆ ਜੀ। ਹਾਂਜੀ।
ਮੇਰਾ ਨਾਮ ਪਰਮਜੀਤ ਸਿੰਘ ਜੀ। ਇਹ ਭਾਜੀ ਬਟਾਲੇ ਅਮੂਲ ਕੰਪਨੀ ਦੀ ਗੱਡੀ ਹੈ ਜੀ ਤੇ ਪਿੰਡਾਂ ਦੀਆਂ ਅਮੂਲ ਸੁਸਾਇਟੀਆਂ ਤੋਂ ਦੁੱਧ ਲਿਫਟ ਕਰੀਦਾ ਜੀ। ਤੇ ਅਸੀਂ ਫੈਲਾਬਾਦ ਤੋਂ ਲਿਫਟ ਕਰਕੇ ਦੁੱਧ ਤੇ ਅਸੀਂ ਇੱਧਰ ਆ ਰਹੇ ਜੀ, ਰਹੀਮਾਬਾਦ ਜਾ ਰਹੇ ਸੀ, ਕਲਾਨੌਰ ਰੋਡ ਆ ਜੀ ਇਹ। ਤੇ 50 ਸਪੀਡ ਦੀ, ਅਸੀਂ 50 ਕੁ ਸਪੀਡ ਤੇ ਗੱਡੀ ਸੀ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਕੇ ਸਫੈਦਾ ਉੱਤੇ ਡਿੱਗਾ ਜੀ। ਤਿੰਨ ਜਣੇ ਸੀ ਅਸੀਂ ਤੇ ਦੋ ਜਣੇ ਦੇ ਲੱਗੀਆਂ ਜੀ ਸੱਟਾਂ ਤੇ ਬਚਾਅ ਹੋ ਗਿਆ ਜੀ। ਹਾਂਜੀ।